ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਇੱਕ ਇਦਾਂ ਦੀ ਪ੍ਰਜਾਤੀ ਆ ਗਈ ਆ ਜਿਹੜੀ ਕਹਿੰਦੀ ਆ ਕਿ ਪੈਸੇ ਤੁਸੀਂ ਸੌ ਲਾਓ, ਦੋ ਸੌ ਮੈਂ ਆ ਤੁਹਾਡੇ ਸਾਹਮਣੇ ਬਣਾਤਾ। ਉਹ ਕੀ ਕਰਦੇ ਆ, ਉਹ ਐਪ ਉੱਤੇ ਲਾਉਂਦੇ ਆ, ਇਹ ਆਹ ਲਓ ਜੀ ਇੰਨੇ ਪੈਸੇ ਲਾਤੇ ਆ, ਇਹ ਐ ਚੱਕਰੀ ਜੀ ਘੁਮਾਉਂਦੇ ਆ ਤੇ ਜੀ ਆਹ ਲੈ ਆਹ ਬਣ ਗਿਆ ਜੀ, ਆਹ ਲਓ ਜੀ ਆਹ ਦੋ ਸੌ ਪਾਉਂਡ ਬਣ ਗਿਆ ਜਾਂ ਢਾਈ ਸੌ ਪਾਉਂਡ ਬਣ ਗਿਆ। ਇਹ ਤਾਂ ਇੱਕੋ ਹੀ ਇਦਾਂ ਦੀ ਕਲਿੱਕ ਆ। ਇਦਾਂ ਦੀਆਂ ਕਲਿੱਕਾਂ ਆਪਾਂ ਕਹਿੰਦੇ ਰੋਜ਼ ਦਸ ਮਾਰਦੇ ਆ ਤੇ ਕੰਮ ਕਰਨੇ ਦੀ ਲੋੜ ਹੀ ਨਹੀਂ। ਏਦਾਂ ਸਿਗਾਰ ਫੜਦੀ ਫੜੀ ਹੁੰਦੀ ਆ, ਐ ਬੈਠੇ ਆ, ਜੀ ਵੈਗਨ ਦਿਖਾ ਰਹੇ ਹੁੰਦੇ ਆ, ਕੋਈ ਰੇਂਜ ਰੋਵਰ ਦਿਖਾ ਰਿਹਾ ਹੁੰਦਾ, ਹਾਂਜੀ, ਕੋਈ ਬੁਗਾਟੀ ਦਿਖਾ ਰਿਹਾ ਹੁੰਦਾ। A to Z ਸਾਰੀਆਂ ਚੀਜ਼ਾਂ ਉਹ ਰੈਂਟ ਤੇ ਹੁੰਦੀਆਂ। ਤੇ ਅਸਲੀਅਤ ਕੀ ਆ ਉਹਨਾਂ ਚੀਜ਼ਾਂ ਦੀ? ਅਸਲੀਅਤ ਇਹ ਆ ਕਿ ਉਹ ਇੱਕ ਐਪ ਆ ਇਦਾਂ ਦੀ ਜਿਹੜੀ ਜਿਹਨੂੰ ਤੁਸੀਂ ਮੈਨੂਪਲੇਟ ਕਰ ਸਕਦੇ ਆ, ਮਤਲਬ ਤੁਸੀਂ ਆਪਣੇ ਹਿਸਾਬ ਦੇ ਨਾਲ ਸੈੱਟ ਕਰ ਸਕਦੇ ਆ ਕਿ ਇਹਦੇ ਉੱਤੇ ਮੈਂ ਇੰਨੇ ਪੈਸੇ ਲਾਏ ਤੇ ਇੰਨੇ ਸ਼ੋਅ ਹੋਊਗੇ। ਟ੍ਰੇਡਿੰਗ ਕਰੋ ਤੇ ਪੈਸੇ ਕਮਾਓ, ਨਹੀਂ ਤਾਂ ਜੇ ਟ੍ਰੇਡਿੰਗ ਕਮਾ ਕੇ ਨਾ ਵੱਡੇ ਵੱਡੇ ਲੋਕ ਪੈਸੇ ਦਾ ਕਮਾਉਂਦੇ ਹੋਣ ਤੇ ਜਨਾਬ ਲੋਕ ਕੰਮ ਕਰਨਾ ਛੱਡ ਦੇਣ, ਆ ਸਾਰੀਆਂ ਸੜਕਾਂ ਇੱਥੇ ਸੁੰਨੀਆਂ ਹੋਣ ਤੇ ਜਿਹੜੇ ਲੋਕ ਕੰਮ ਕਰਨ ਵਾਲੇ ਆ, ਟ੍ਰੇਡਿੰਗ ਸਿੱਖੋ ਮਹੀਨਾ ਇੱਕ ਤੇ ਤੁਸੀਂ ਟ੍ਰੇਡਰ ਬਣੋ, ਘਰ ਬਹਿ ਕੇ ਪੈਸੇ ਕਮਾਓ। ਟ੍ਰੇਡਿੰਗ ਉਸ ਬੰਦੇ ਦੇ ਲਈ ਆ ਜਿਹੜਾ ਲੌਂਗ ਟਰਮ ਦੇ ਵਿੱਚ ਪੈਸਾ ਇਨਵੈਸਟ ਕਰਨਾ ਜਾਣਦਾ। ਇਦਾਂ ਦੇ ਠੱਗਾਂ ਤੋਂ, ਚੋਰਾਂ ਤੋਂ ਬਚਣ ਦੀ ਲੋੜ ਆ। ਇੱਕ ਪੰਜਾਬੀ ਦੀ ਇੱਕ ਬੋਲੀ ਵੀ ਆ ਤੇ ਕਹਿੰਦੇ ਵੀ ਆ ਕਿ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਤੇ ਇੱਕ ਕੋਟ ਆ ਕਿਸੇ ਸਿਆਣੇ ਦਾ, ਉਹ ਕਹਿੰਦਾ ਸੰਜਮੀ ਬੰਦਾ ਦਿਖਦਾ ਗਰੀਬ ਹੁੰਦਾ ਪਰ ਹੁੰਦਾ ਅਮੀਰ ਆ। ਤੇ ਜਿਹੜਾ ਫੁਕਰਪੁਣਾ ਦਿਖਾਵੇ, ਜਿਹੜਾ ਗੱਡੀਆਂ ਦਿਖਾਵੇ, ਜਿਹੜਾ ਸਿਗਾਰ ਦਿਖਾਵੇ, ਜਿਹੜਾ ਹੋਟਲ ਦਿਖਾਵੇ, ਉਹਦੇ ਪੱਲੇ ਸਿਰਫ ਫੁਕਰਾਪੰਤੀ ਹੁੰਦੀ ਆ, ਕਿਉਂਕਿ ਜਿਹਦੇ ਪੱਲੇ ਕੁਝ ਹੁੰਦਾ ਨਾ ਉਹ ਇਦਾਂ ਉਡਾਰੀਆਂ ਨਹੀਂ ਮਾਰਦਾ। ਸਾਡੇ ਮੁੰਡੇ ਵਿਦੇਸ਼ਾਂ ਦੇ ਵਿੱਚ ਆਏ ਆ ਤੇ ਵਿਦੇਸ਼ਾਂ ਦੇ ਵਿੱਚ ਆ ਕੇ ਜਦੋਂ ਕੰਮਕਾਰ ਦੀ ਸ਼ੁਰੂਆਤ ਕਰਦੇ ਆ ਨਾ ਤੇ ਬਹੁਤ ਔਖਾ ਲੱਗਦਾ ਉਹਨਾਂ ਨੂੰ, ਕਿਉਂਕਿ ਪੰਜਾਬ ਦੇ ਵਿੱਚ ਤੇ ਇਧਰ ਵਿਦੇਸ਼ਾਂ ਦੇ ਵਿੱਚ ਜ਼ਿੰਦਗੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਉਹ ਮਿਹਨਤ ਕਰਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਜਨਾਬ ਢਾਈ ਸੌ ਪਾਉਂਡ ਵੀਕ ਦਾ ਮਿਲਿਆ, ਸੌ ਪਾਉਂਡ ਦਾ ਰੈਂਟ ਚਲ ਗਿਆ, ਰੋਟੀ ਪਾਣੀ ਤੇ ਮਗਰ ਕੀ ਬਚਿਆ। ਬਹੁਤ ਵਾਰੀ ਲੋਕ ਇੱਥੇ ਆ ਕੇ ਡਿਪਰੈਸ਼ਨ ਦੇ ਵਿੱਚ ਵੀ ਜਾਂਦੇ ਆ। ਇਹ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ ਕੈਨੇਡਾ, ਅਮਰੀਕਾ ਦੇ ਵਿੱਚ ਵੀ ਆਪਾਂ ਜਾਂ ਇੰਗਲੈਂਡ ਤੋਂ ਵੀ ਖਬਰਾਂ ਜਾਂਦੀਆਂ ਕਿ ਹਾਰਟ ਅਟੈਕ ਹੋ ਗਿਆ ਬਹੁਤ ਸਾਰੀਆਂ, ਕਿਉਂਕਿ ਇੱਧਰ ਆ ਕੇ ਇੱਕਦਮ ਜ਼ਿੰਦਗੀ ਦੀ ਅਸਲ ਤਸਵੀਰ ਤੁਹਾਡੇ ਸਾਹਮਣੇ ਆ ਜਾਂਦੀ, ਕਿਉਂਕਿ ਤੁਹਾਡੇ ਮਗਰ ਤੁਹਾਡੇ ਮਾਂ-ਬਾਪ ਦਾ ਨਾਮ ਨਹੀਂ ਰਹਿੰਦਾ। ਮੈਂ ਜਦੋਂ ਇੱਥੇ ਪਹਿਲੀ ਵਾਰ ਆਇਆ ਨਾ, ਮੈਂ ਗੱਲ ਕਿੱਥੇ ਲੈ ਕੇ ਜਾਣੀ ਉਹ ਵੀ ਦੱਸਦਾ ਕਿ ਜਿਹੜਾ ਅੱਜ ਕੱਲ੍ਹ ਨੌਜਵਾਨ ਮੁੰਡੇ ਜਿਹੜੇ ਜਾਂ ਕੁੜੀਆਂ ਵੀ ਜਿਹੜੇ ਟ੍ਰੇਡਿੰਗ ਦੇ ਚੱਕਰ 'ਚ ਪਏ ਹੋਏ ਆ, ਲੋਕਾਂ ਨੂੰ ਉਹਨਾਂ ਨੂੰ ਝਾਂਸਾ ਦਿੱਤਾ ਜਾ ਰਿਹਾ ਕਿ ਇੰਨੇ ਪੈਸੇ ਲਾਓ ਤੇ ਇੰਨੇ ਵਾਪਸ। ਉਹ ਉਦਾਂ ਆ ਜਾਂਦੇ ਆ ਕਿ ਨਹੀਂ ਆ ਜਾਂਦੇ, ਇਹ ਤੱਥ ਸਾਰੇ ਆ। ਪਰ ਉੱਤੇ ਜਾਣ ਤੋਂ ਪਹਿਲਾਂ ਮੈਂ ਇੱਕ ਨਾ ਕਿੱਸਾ ਜ਼ਰੂਰ ਸਾਂਝਾ ਕਰੂੰਗਾ।
ਇੰਡੀਆ ਦੇ ਵਿੱਚੋਂ ਕਦੀ ਪਾਣੀ ਦਾ ਗਲਾਸ ਆਪ ਚੱਕ ਕੇ ਨਹੀਂ ਪੀਤਾ ਸੀ, ਤੇ ਜਦੋਂ ਇੱਧਰ ਬਾਹਰ ਆ ਗਏ ਤੇ ਮੈਂ ਆਪਣੇ ਚਾਚੇ ਕੋਲ ਲੰਡਨ ਆਇਆ ਤੇ ਆਉਂਦੇ ਸਾਰ ਉਹਨਾਂ ਨੇ ਮੈਨੂੰ ਦੂਜੇ ਦਿਨ ਕੰਮ ਤੇ ਭੇਜ ਦਿੱਤਾ। ਤੇ ਮੈਂ ਜਨਾਬ ਚਿੱਟੇ ਰੰਗ ਦੀ ਟੀ-ਸ਼ਰਟ, ਨੀਲੇ ਰੰਗ ਦੀ ਪੈਂਟ ਐਨ ਪਾ ਕੇ ਮੈਂ ਟਿੱਚ ਹੋ ਕੇ ਬਾਹਰ ਜਾ ਕੇ ਖੜਾ। ਉਹ ਜਦੋਂ ਉੱਥੇ ਵਰਕਰ ਨਵੇਂ ਆਏ, ਕਿਉਂਕਿ ਪਹਿਲੇ ਦਿਨ ਜੌਬ ਚੱਲਣੀ ਸੀ, ਤੇ ਉਹ ਮੈਨੂੰ ਸਲੂਟ ਸਲਾਟ ਜਿਹਾ ਮਾਰੀ ਜਾਣ, ਹੱਥ ਮਿਲਾਈ ਜਾਣ। ਮੈਂ ਵੀ ਜਾ ਕੇ ਹੱਥ ਮਿਲਾ ਲਿਆ ਜੀ। ਉਹਨਾਂ ਨੂੰ ਲੱਗੇ ਵੀ ਖਰੇ ਗਾਫਾ ਆ। ਉਹ ਤਾਂ ਜਦੋਂ ਦਸ ਕੁ ਮਿੰਟ ਬਾਹਰ ਖੜੇ ਰਹੇ, ਮੈਨੂੰ ਕਹਿੰਦੇ ਜੀ ਖੋਲੋ। ਮੈਂ ਕਿਹਾ ਮੈਂ ਕੀ ਖੋਲਾਂ? ਕਹਿੰਦੇ ਜੀ ਦਰਵਾਜ਼ਾ। ਮੈਂ ਕਿਹਾ ਮੈਂ ਕਿੱਥੋਂ ਖੋਲਾਂ, ਮੇਰੇ ਤੇ ਚਾਬੀ ਹੈ ਨਹੀਂ। ਕਹਿੰਦਾ ਜੀ ਤੁਸੀਂ ਕਿੱਧਰ? ਮੈਂ ਕਿਹਾ ਜੀ ਮੈਂ ਵੀ ਵਰਕਰ ਹੀ ਹਾਂ ਤੁਹਾਡੇ ਨਾਲ ਦਾ। ਉਹ ਕਹਿੰਦਾ ਕੱਪੜੇ ਤਾਂ ਤੇਰੇ ਲੱਗਦੇ ਨਹੀਂ ਭਾਊ, ਤੂੰ ਵਰਕਰ ਲੱਗਦਾ। ਮੈਂ ਮੈਨੂੰ ਕੀ ਪਤਾ ਸੀ, ਮੈਂ ਤਾਂ ਸੋਚਿਆ ਕਿਤੇ ਮਹਾਰਾਜ ਕੰਮ ਮਿਲ ਗਿਆ, ਕਿਤੇ ਜਾ ਕੇ ਖੜਨਾ ਹੀ ਆ। ਪਰ ਉਹ ਜਦੋਂ ਆਇਆ, ਜਿਹੜੇ ਮਾਲਕ ਸੀ ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ, ਇਹ ਜਿਹੜੇ ਸਾਨੂੰ ਬਾਲੇ ਫੜਾਤੇ, ਕਹਿੰਦੇ ਬਾਲੇ ਚੱਕੋ ਤੇ ਛੱਤਾਂ ਝਾੜੋ। ਮਿੰਟ ਦਸਾਂ ਦੇ ਵਿੱਚ ਵਿੱਚ ਨੱਕ, ਮੂੰਹ, ਸਿਰ ਮਿੱਟੀ ਐਨ ਭਰ ਗਈ, ਚਿੱਟੀ ਟੀ-ਸ਼ਰਟ ਹੋ ਗਈ ਕਾਲੀ। ਜਦੋਂ ਨਾ ਘਰ ਨੂੰ ਤੁਰਿਆ ਜਾਵਾਂ ਤੇ ਲੱਤਾਂ ਕਹਿਣ ਤੇਰਾ ਦੇਣਾ ਕੀ ਆ। ਦੂਜੇ ਦਿਨ ਨਹਾ ਧੋ ਕੇ ਫੇਰ ਕੰਮ ਤੇ ਆਇਆ ਤੇ ਅੰਦਰ ਵੜਦੇ ਵਕਤ ਉਹ ਬੰਦਿਆਂ ਨੇ ਕਿਹਾ, ਜਿਹੜੇ ਗੱਲਾਂ ਕਰਨ ਡਏ ਸੀ ਆਪਸ ਵਿੱਚ, ਮਤਲਬ ਮੇਰੇ ਤੋਂ ਪਹਿਲਾਂ ਆ ਗਏ, ਉਹ ਕਹਿੰਦੇ ਯਾਰ ਉਹ ਜਿਹੜਾ Gill ਆਇਆ ਨਾ, ਉਹਨੂੰ ਲਾਹ ਦਿਓ ਕੰਮ ਤੋਂ। ਉਹ ਦੂਜਾ ਬੋਲਿਆ ਉਹ ਰਹਿਣ ਦਿਓ ਯਾਰ, ਦੇਖ ਲਓ ਅਜੇ ਨਵਾਂ ਨਵਾਂ ਆਇਆ। ਉਹ ਦੂਜਾ ਬੋਲਿਆ ਨਹੀਂ ਯਾਰ ਇਹਨੂੰ ਲਾਹ ਦਿਓ, ਇਹਦਾ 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 ਭਾਰ ਵੀ ਸਾਡੇ ਤੇ ਪੈਂਦਾ। ਸੋ ਮੈਂ ਗੱਲਾਂ ਸੁਣੀਆਂ, ਮੈਂ ਅੰਦਰ ਆ ਗਿਆ, ਮੈਂ ਝੋਲਾ ਰੱਖਿਆ, ਮੈਂ ਕੰਮ ਕਰਨ ਲੱਗ ਪਿਆ। ਤੁਸੀਂ ਯਕੀਨ ਕਰਿਓ, ਇਹ ਸਰੀਰ ਆ, ਜਿੱਥੇ ਮਰਜ਼ੀ ਲਾ ਲਓ। ਦੋ ਹਫ਼ਤਿਆਂ ਦੇ ਵਿੱਚ ਵਿੱਚ ਅਸੀਂ ਗਾਡਰ ਲਾਉਣ ਚਾੜ੍ਹਨੇ ਸੀ ਉੱਤੇ, ਤੇ ਮੈਂ ਬਾਕੀ ਨਾਲੋਂ ਥੋੜਾ ਉੱਚਾ ਸੀ ਤੇ ਹਰ ਇੱਕ ਬੰਦਾ ਇਹ ਬਾਜਾਂ ਮਾਰਦਾ ਸੀ ਵੀ ਤੂੰ ਇੱਧਰ ਆ ਕੇ ਲੱਗ। ਲੱਤਾਂ ਤਾਂ ਉਨੀਆਂ ਹੀ ਦੁਖਦੀਆਂ ਸੀ, ਪਰ ਮਨ 'ਚ ਇਹ ਧਾਰ ਲਿਆ ਕਿ ਯਾਰ ਆਹ ਗੱਲ ਨਹੀਂ ਸੁਣਨੀ ਆ ਜਿਹੜੇ ਬੰਦੇ ਨੇ ਕਹੀ ਆ ਕਿ ਇਹਦੇ ਕੋਲੋਂ ਕੰਮ ਨਹੀਂ ਹੁੰਦਾ, ਇਹਨੂੰ ਲਾਹ ਦਿਓ ਇੱਥੋਂ। ਤੇ ਉਹ ਜੌਬ ਐਂਡਲੇ ਦਿਨ ਤੱਕ, ਇੱਕ ਮੈਂ ਤੇ ਇੱਕ ਗਾਫਾ ਐਂਡਲੇ ਦਿਨ ਤੱਕ ਰਹੇ ਸੀ। ਸੋ ਇਹ ਇੱਕ ਸਕਸੈਸ ਦੀ ਕੀ ਆ ਕਿ ਜਦੋਂ ਕਿਤੇ ਬਾਹਰ ਆ ਕੇ ਤੁਸੀਂ ਪੈਰ ਲਾਉਣੇ ਆ ਨਾ, ਇਮਾਨਦਾਰੀ ਦੇ ਨਾਲ ਕੰਮ ਕਰ ਲਓਗੇ ਤੇ ਤੁਹਾਡੀ ਆਪਣੇ ਆਪ ਤਰੱਕੀ ਹੋਣੀ ਜਾਣੀ ਹੈ। ਜੇ ਕੰਮ ਨੂੰ ਸਿਰਫ ਘੰਟਿਆਂ ਦੇ ਹਿਸਾਬ ਨਾਲ ਦੇਖੋਗੇ ਤੇ ਤੁਹਾਡਾ ਜਿਹੜਾ ਉਹ ਤਰੱਕੀ ਹੋਣੀ ਨਹੀਂ ਤੁਹਾਡੀ, ਜੋ ਮਰਜ਼ੀ ਕਰ ਲਓ ਤੁਸੀਂ। ਸੋ ਇਹ ਇਹ ਇੱਕ ਨਾਲੋਂ ਨਾਲ ਇਹ ਗੱਲ ਚੱਲਦੀ ਆ। ਪਰ ਬਾਹਰ ਆ ਕੇ ਇਸ ਵਕਤ ਕੀ ਹੋਇਆ ਕਿ ਇੰਸਟਾਗ੍ਰਾਮ ਦੇ ਉੱਤੇ, ਯੂਟਿਊਬ ਦੇ ਉੱਤੇ ਇੱਕ ਇਦਾਂ ਦੀ ਪ੍ਰਜਾਤੀ ਆ ਗਈ ਆ ਜਿਹੜੀ ਕਹਿੰਦੀ ਆ ਕਿ ਪੈਸੇ ਤੁਸੀਂ ਸੌ ਲਾਓ, ਦੋ ਸੌ ਮੈਂ ਆ ਤੁਹਾਡੇ ਸਾਹਮਣੇ ਬਣਾਤਾ। ਉਹ ਕੀ ਕਰਦੇ ਆ, ਉਹ ਐਪ ਉੱਤੇ ਲਾਉਂਦੇ ਆ, ਇਹ ਆਹ ਲਓ ਜੀ ਇੰਨੇ ਪੈਸੇ ਲਾਤੇ ਆ, ਇਹ ਐ ਚੱਕਰੀ ਜੀ ਘੁਮਾਉਂਦੇ ਆ ਤੇ ਜੀ ਆਹ ਲੈ ਆਹ ਬਣ ਗਿਆ ਜੀ, ਆਹ ਲਓ ਜੀ ਆਹ ਦੋ ਸੌ ਪਾਉਂਡ ਬਣ ਗਿਆ ਜਾਂ ਢਾਈ ਸੌ ਪਾਉਂਡ ਬਣ ਗਿਆ। ਇਹ ਤਾਂ ਇੱਕੋ ਹੀ ਇਦਾਂ ਦੀ ਕਲਿੱਕ ਆ। ਇਦਾਂ ਦੀਆਂ ਕਲਿੱਕਾਂ ਆਪਾਂ ਕਹਿੰਦੇ ਰੋਜ਼ ਦਸ ਮਾਰਦੇ ਆ ਤੇ ਕੰਮ ਕਰਨੇ ਦੀ ਲੋੜ ਹੀ ਨਹੀਂ। ਏਦਾਂ ਸਿਗਾਰ ਫੜਦੀ ਫੜੀ ਹੁੰਦੀ ਆ, ਐ ਬੈਠੇ ਆ, ਜੀ ਵੈਗਨ ਦਿਖਾ ਰਹੇ ਹੁੰਦੇ ਆ, ਕੋਈ ਰੇਂਜ ਰੋਵਰ ਦਿਖਾ ਰਿਹਾ ਹੁੰਦਾ, ਹਾਂਜੀ, ਕੋਈ ਬੁਗਾਟੀ ਦਿਖਾ ਰਿਹਾ ਹੁੰਦਾ। A to Z ਸਾਰੀਆਂ ਚੀਜ਼ਾਂ ਉਹ ਰੈਂਟ ਤੇ ਹੁੰਦੀਆਂ।
ਤੇ ਅਸਲੀਅਤ ਕੀ ਆ ਉਹਨਾਂ ਚੀਜ਼ਾਂ ਦੀ? ਅਸਲੀਅਤ ਇਹ ਆ ਕਿ ਉਹ ਇੱਕ ਐਪ ਆ ਇਦਾਂ ਦੀ ਜਿਹੜੀ ਜਿਹਨੂੰ ਤੁਸੀਂ ਮੈਨੂਪਲੇਟ ਕਰ ਸਕਦੇ ਆ, ਮਤਲਬ ਤੁਸੀਂ ਆਪਣੇ ਹਿਸਾਬ ਦੇ ਨਾਲ ਸੈੱਟ ਕਰ ਸਕਦੇ ਆ ਕਿ ਇਹਦੇ ਉੱਤੇ ਮੈਂ ਇੰਨੇ ਪੈਸੇ ਲਾਏ ਤੇ ਇੰਨੇ ਸ਼ੋ ਹੋਊਗੇ। ਕਿਉਂਕਿ ਟ੍ਰੇਡਿੰਗ ਦੇ ਵਿੱਚ ਇੱਕ ਖਬਰ ਵੀ ਪਿੱਛੇ ਸਾਹਮਣੇ ਆਈ ਸੀ ਕਿ ਇੱਕ ਟ੍ਰੇਡਰ ਫੜਿਆ, ਉਹਨੇ ਟ੍ਰੇਡਿੰਗ ਵਿੱਚੋਂ ਤਾਂ ਕਮਾਏ ਸੀ ਸਿਰਫ ਸੱਤ ਅੱਠ ਸੌ ਪਾਉਂਡ, ਤੇ ਉਹਨੇ ਉਦਾਂ ਪਤਾ ਕਿੰਨੇ ਪੈਸੇ ਕਮਾਏ ਸੀ? ਵੀਹ ਹਜ਼ਾਰ ਪਾਉਂਡ ਉਹਨੇ ਲੋਕਾਂ ਨੂੰ ਬੁੱਧੂ ਬਣਾ ਕੇ ਕਮਾਇਆ ਸੀ ਕਿ ਮੈਂ ਤੁਹਾਨੂੰ ਟ੍ਰੇਡਿੰਗ ਸਿਖਾਉਣਾ ਆ, ਆਓ ਜੀ ਮੈਂ ਤੁਹਾਨੂੰ ਟ੍ਰੇਡਿੰਗ ਸਿਖਾ ਰਿਹਾ। ਆਪਣੇ ਪੱਲੇ ਕੱਖ ਨਹੀਂ ਤੇ ਲੋਕਾਂ ਨੂੰ ਟ੍ਰੇਡਿੰਗ ਸਿਖਾਉਣ ਤੁਰ ਪੈਂਦੇ ਆ। ਇਦਾਂ ਦੇ ਲੋਕਾਂ ਤੋਂ ਬਾਹਰਲੇ ਦੇਸ਼ਾਂ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਆਏ ਆ, ਬਚਣ ਦੀ ਲੋੜ ਆ। ਸ਼ਾਰਟਕਟ ਮਾਰੇ ਆ ਨਾ ਜ਼ਿੰਦਗੀ ਦੇ ਵਿੱਚ ਕਈ, ਤੇ ਉਹ ਨੁਕਸਾਨਦਾਇਕ ਹੀ ਹੁੰਦੇ ਆ। ਇਹ ਲੋਕਾਂ ਨੇ ਬਹੁਤ ਧੱਕੇ ਧੋੜੇ ਖਾ ਕੇ ਤੱਕ ਲਿਆ, ਕੰਮ ਇਹ ਕਰ ਨਹੀਂ ਸਕਦੇ ਸੀ, ਮਿਹਨਤ ਇਹ ਜੋਗੇ ਹੈ ਨਹੀਂ ਸੀ, ਲੱਤਾਂ ਭਾਰ ਨਹੀਂ ਝੱਲਦੀਆਂ ਸੀ, ਬਿਲਡਰ ਕੋਈ ਨਾਲ ਨਹੀਂ ਲੈ ਕੇ ਜਾਂਦਾ ਸੀ, ਤੇ ਇਹਨਾਂ ਨੇ ਤੱਤ ਇੱਕੋ ਕੱਢ ਲਿਆ ਕਿ ਆਪਾਂ ਲੋਕਾਂ ਨੂੰ ਗੱਲ ਸੋਹਣੀ ਕਰਦੇ ਸੀ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇੱਕ ਢੰਗ ਲੱਭ ਲਿਆ ਕਿ ਜੀ ਇਹ ਟ੍ਰੇਡਿੰਗ ਕਰੋ ਤੇ ਪੈਸੇ ਕਮਾਓ। ਨਹੀਂ ਤਾਂ ਜੇ ਟ੍ਰੇਡਿੰਗ ਕਮਾ ਕੇ ਨਾ ਵੱਡੇ ਵੱਡੇ ਲੋਕ ਪੈਸੇ ਦਾ ਕਮਾਉਂਦੇ ਹੋਣ ਤੇ ਜਨਾਬ ਲੋਕ ਕੰਮ ਕਰਨਾ ਛੱਡ ਦੇਣ, ਆ ਸਾਰੀਆਂ ਸੜਕਾਂ ਇੱਥੇ ਸੁੰਨੀਆਂ ਹੋਣ, ਤੇ ਜਿਹੜੇ ਲੋਕ ਕੰਮ ਕਰਨ ਵਾਲੇ ਆ, ਟ੍ਰੇਡਿੰਗ ਸਿੱਖੋ ਮਹੀਨਾ ਇੱਕ ਤੇ ਤੁਸੀਂ ਟ੍ਰੇਡਰ ਬਣੋ, ਘਰ ਬਹਿ ਕੇ ਪੈਸੇ ਕਮਾਓ। ਟ੍ਰੇਡਿੰਗ ਉਸ ਬੰਦੇ ਦੇ ਲਈ ਆ ਜਿਹੜਾ ਲੌਂਗ ਟਰਮ ਦੇ ਵਿੱਚ ਪੈਸਾ ਇਨਵੈਸਟ ਕਰਨਾ ਜਾਣਦਾ। ਐਗਜ਼ਾਮਪਲ ਦੇ ਦਿੰਦਾ, ਕਰੋਨਾ ਕਾਲ ਦੇ ਦੌਰਾਨ ਇੱਕ ਕੰਪਨੀ ਆ ਸਾਡੇ ਇੱਥੇ ਇੰਜਣ ਬਣਾਉਂਦੀ ਆ, ਕੀ ਨਾਂ ਉਹਦਾ, ਕੀ ਨਾਂ ਸੀ ਉਹਦਾ, ਮੈਂ ਉਹਦਾ ਉਹਦਾ ਮੇਰੇ ਕੋਲ ਹੈਗਾ ਉਹਨਾਂ ਦਾ ਅਕਾਊਂਟ, ਬੜੀ ਮਸ਼ਹੂਰ ਕੰਪਨੀ ਆ, ਉਹ ਕਾਰਾਂ ਜਹਾਜ਼ ਦੇ ਇੰਜਣ ਬਣਾਉਂਦੀ ਆ। ਉਹਨਾਂ ਦੇ ਜਿਹੜੇ ਸ਼ੇਅਰ ਆ ਉਹ ਸੱਤਰ ਪੈਨੀਆਂ ਤੇ ਗਏ ਸੀ, ਉਹ ਸ਼ੇਅਰ ਬਾਏ ਕਰ ਲੈ। ਜਦੋਂ ਹੁਣ ਇਸ ਵੇਲੇ ਸ਼ੇਅਰ ਪਤਾ ਕਿੰਨੇ ਦਾ ਉਹ? ਇੱਕ ਹਜ਼ਾਰ ਦਾ, ਮਤਲਬ ਪੈਸਿਆਂ 'ਚ। ਇਦਾਂ ਪੈਸੇ ਬਣਦੇ ਆ ਟ੍ਰੇਡਿੰਗ 'ਚ, ਲੌਂਗ ਟਰਮ ਤੇ ਪੈਸੇ ਮੰਗਦੇ ਆ, ਬਣਦੇ ਆ। ਬਹੁਤ ਸਾਰੇ ਲੋਕ ਜਿਹੜੇ ਟ੍ਰੇਡਿੰਗ ਕਰਦੇ ਆ ਉਹ ਲੌਂਗ ਟਰਮ ਟ੍ਰੇਡਿੰਗ ਆ, ਉਹਦੇ ਲਈ ਕੀ ਚਾਹੀਦਾ? ਤੁਹਾਡੇ ਕੋਲ ਪੈਸਾ ਇਨਵੈਸਟ ਕਰਨੇ ਦੇ ਲਈ ਹੋਣਾ ਚਾਹੀਦਾ। ਐਪਲ ਦਾ ਜਿਹੜਾ ਸ਼ੇਅਰ ਆ, ਐਪਲ ਦਾ ਸ਼ੇਅਰ ਲੈ ਲਿਆ ਤੁਸੀਂ ਤੇ ਉਹਦੇ ਵਿੱਚ ਤੁਹਾਨੂੰ ਘਾਟਾ ਨਹੀਂ ਪੈਣਾ, ਉਹਦੇ ਵਿੱਚ ਤੁਹਾਨੂੰ ਤੁਹਾਡਾ ਜਿਹੜਾ ਉਹ ਵਾਧਾ ਹੀ ਵਾਧਾ ਆ, ਕਿਉਂਕਿ ਉਹ ਟ੍ਰੇਡ ਨਹੀਂ ਥੱਲੇ ਜਾਣਾ, ਕਿਉਂਕਿ ਉਹਨਾਂ ਕੋਲ ਪ੍ਰੋਡਕਟ ਹੀ ਇਦਾਂ ਦਾ ਆ। ਸੋ ਇਦਾਂ ਦੀਆਂ ਦੋ ਚਾਰ ਕੰਪਨੀ, ਇਹ ਆਪਣੀ ਰਿਸਰਚ ਆ ਤੁਹਾਡੀ ਆਪ। ਤੁਸੀਂ ਜੇ ਤੁਸੀਂ ਟ੍ਰੇਡਰ ਮਗਰ ਲੱਗਦੇ ਆ ਕਿ ਟ੍ਰੇਡਰ ਤੁਹਾਨੂੰ ਪੈਸੇ ਕਮਾ ਕੇ ਦਊਗਾ ਤੇ ਉਹ ਕਹੂਗਾ ਵੀ ਤੁਸੀਂ ਸਵੇਰੇ ਤੁਹਾਨੂੰ ਉਹਨੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਪਾਤਾ ਜੀ ਇੱਥੇ ਟ੍ਰੇਡ ਲਾ ਦਿਓ, ਉਹ ਇੱਕ ਧੰਦਾ ਆ। ਉਹਨਾਂ ਨੇ ਕੁਆਇਨ ਜਿਹੜੇ ਆ ਖਾਸ ਕਰਕੇ ਉਹ ਇੱਕ ਕੁਆਇਨ ਬਣਾਉਂਦੇ ਆ, ਕੁਆਇਨ ਬਣਾ ਕੇ ਕਿਸੇ ਬੰਦੇ ਨੂੰ ਹਾਇਰ ਕਰਦੇ ਆ ਕਿ ਤੈਨੂੰ ਉੱਕਾ ਪੁੱਕਾ ਪੰਜਾਹ ਹਜ਼ਾਰ ਡਾਲਰ ਜਾਂ ਪੰਜਾਹ ਹਜ਼ਾਰ ਪਾਉਂਡ ਦਿੱਤਾ, ਤੂੰ ਸਾਡਾ ਕੁਆਇਨ ਆ ਜਿਹੜਾ ਇਹਨੂੰ ਲੋਕਾਂ 'ਚ ਪ੍ਰਮੋਟ ਕਰਨਾ। ਉਹ ਪ੍ਰਮੋਟ ਕਰਨ ਲੱਗ ਪੈਂਦਾ। ਤੁਸੀਂ ਅਸੀਂ ਭੋਲੇ ਲੋਕ ਆ ਜਿਹੜੇ, ਅਸੀਂ ਉਹਦੇ 'ਚ ਪੈਸੇ ਲਾ ਦਿੰਨੇ ਆ ਤੇ ਤੱਤ ਕੀ ਨਿਕਲਦਾ, ਉਹ ਜਿਹੜਾ ਕੁਆਇਨ ਆ ਉਹ ਮੂੰਹ ਦੇ ਮੂੰਹ ਡਿੱਗਦਾ ਜਾ ਕੇ, ਕਿਉਂਕਿ ਉਹਨੂੰ ਵਧਾਇਆ ਹੀ ਆਪ ਜਾਣ ਆਪ ਰਿਹਾ ਹੁੰਦਾ ਹਨਾ। ਜਦੋਂ ਉਹ ਦੇਖ ਲੈਂਦਾ ਵੀ ਸਾਡਾ ਟਾਰਗੇਟ ਪੂਰਾ, ਪੰਜਾਹ ਹਜ਼ਾਰ ਇਹਨੂੰ ਦਿੱਤਾ, ਡੇਢ ਦੋ ਲੱਖ ਢਾਈ ਲੱਖ ਉਦਾਂ ਬਣ ਗਿਆ, ਮਿਲੀਅਨ ਤੱਕ ਗੱਲ ਪਹੁੰਚੀ, ਅਗਲੇ ਟੋਇਨ ਕੁਆਇਨ ਨੂੰ ਠਾਹ ਕਰਦਾ ਥੱਲੇ ਸਿੱਟਦੇ ਆ, ਤੁਹਾਡਾ ਪੈਸਾ ਸਫਾ ਚੱਟ। ਸੋ ਇਹ ਇਦਾਂ ਦੇ ਠੱਗਾਂ ਤੋਂ, ਚੋਰਾਂ ਤੋਂ ਬਚਣ ਦੀ ਲੋੜ ਆ। ਇੱਕ ਪੰਜਾਬੀ ਦੀ ਇੱਕ ਬੋਲੀ ਵੀ ਆ ਤੇ ਕਹਿੰਦੇ ਵੀ ਆ ਕਿ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਤੇ ਇੱਕ ਕੋਟ ਆ ਕਿਸੇ ਸਿਆਣੇ ਦਾ, ਉਹ ਕਹਿੰਦਾ ਸੰਜਮੀ ਬੰਦਾ ਦਿਖਦਾ ਗਰੀਬ ਹੁੰਦਾ ਪਰ ਹੁੰਦਾ ਅਮੀਰ ਆ। ਤੇ ਜਿਹੜਾ ਫੁਕਰਪੁਣਾ ਦਿਖਾਵੇ, ਜਿਹੜਾ ਗੱਡੀਆਂ ਦਿਖਾਵੇ, ਜਿਹੜਾ ਸਿਗਾਰ ਦਿਖਾਵੇ, ਜਿਹੜਾ ਹੋਟਲ ਦਿਖਾਵੇ, ਉਹਦੇ ਪੱਲੇ ਸਿਰਫ ਫੁਕਰਾਪੰਤੀ ਹੁੰਦੀ ਆ। ਕਿਉਂਕਿ ਜਿਹਦੇ ਪੱਲੇ ਕੁਝ ਹੁੰਦਾ ਨਾ, ਉਹ ਇਦਾਂ ਉਡਾਰੀਆਂ ਨਹੀਂ ਮਾਰਦਾ। ਤੇ ਉਡਾਰੀਆਂ ਮਾਰਨੇ ਵਾਲੇ ਹੁੰਦੇ ਆ ਜਿਹੜੇ, ਇਹ ਸਿਰਫ ਹਵਾ ਵਾਲੇ ਹੁੰਦੇ ਆ, ਇਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ। ਸੋ ਨੌਜਵਾਨ ਮੁੰਡੇ ਕੁੜੀਆਂ ਮਿਹਨਤ ਦੀ ਕਮਾਈ ਆ, ਉਹਨੂੰ ਬੜੇ ਹਿਸਾਬ ਦੇ ਨਾਲ ਕਿਸੇ ਮਗਰ ਲੱਗ ਕੇ ਵੀ ਇਹ ਟ੍ਰੇਡਿੰਗਾਂ ਦੇ ਚੱਕਰਾਂ 'ਚ ਨਾ ਪਾਓ। ਹਾਂ, ਆਪਣੀ ਜਿਹੜੀ ਆ ਉਹ ਰਿਸਰਚ ਕਰ ਲਓ, ਆਪ ਪੜ੍ਹ ਲਓ, ਬਹੁਤ ਸਾਰੀਆਂ ਕਿਤਾਬਾਂ ਆ ਇਹਦੇ ਉੱਤੇ ਟ੍ਰੇਡਿੰਗ ਦੇ ਉੱਤੇ। ਤੇ ਉਹ ਵੀ ਟ੍ਰੇਡਿੰਗ ਪਤਾ ਕਿਹੜੀ ਆ, ਜਿਹੜੀ ਕੰਪਨੀਆਂ ਦੇ ਵਿੱਚ ਟ੍ਰੇਡਿੰਗ ਹੁੰਦੀ ਆ, ਟ੍ਰੇਡਿੰਗ ਜਿਹੜੀ ਆਹ ਬਹੁਤ ਸਾਰੀਆਂ ਕੰਪਨੀਆਂ ਚੱਲਦੀਆਂ, ਸੋ ਇਹਦੇ ਉੱਤੇ ਟ੍ਰੇਡਿੰਗ ਹੁੰਦੀ ਹੈ ਜਿਹੜੀ, ਉਹ ਕਰਨੀ 'ਚ ਫਾਇਦਾ ਆ। ਕੁਆਇਨ ਕੁਇਨ ਜਿਹੜੇ ਆ, ਬਿਟਕੁਆਇਨ ਆ ਗਿਆ ਹੀ ਚੱਲ ਗਿਆ ਜੀ, ਦੱਸ ਦੋ ਕਿਹੜੇ ਲੋਕ ਬਣੇ ਆ? ਬਹੁਤ ਘੱਟ ਲੋਕ ਬਣੇ ਆ ਜਿਹੜੇ ਪਹਿਲਾਂ ਪਹਿਲਾਂ ਕਮਾ ਗਏ। ਇਸ ਵਕਤ ਤਾਂ ਇਹ ਲੋਕਾਂ ਨੂੰ ਬੁੱਧੂ ਬਣਾਉਣ ਵਾਲਾ ਕੰਮ ਬਹੁਤ ਵੱਡੇ ਪੱਧਰ ਤੇ ਚੱਲਿਆ ਤੇ ਲੋਕ ਮੁੜ ਕੇ ਸੋਸ਼ਲ ਮੀਡੀਆ ਤੇ ਗਾਲਾਂ ਕੱਢੀ ਜਾਂਦੇ, ਸਾਨੂੰ ਠੱਗ ਗਿਆ, ਠੱਗ ਗਿਆ। ਤੁਸੀਂ ਕਿਸੇ ਨੂੰ ਠੱਗ ਹੋਣ ਦਾ ਕਿਉਂ ਕਿਸੇ ਦੀ ਜ਼ਿੰਦਗੀ ਤੋਂ ਪ੍ਰਭਾਵਿਤ ਹੁੰਦੇ ਆ? ਆ ਬਹੁਤ ਸਾਰੇ ਲੋਕ ਆ, ਮੈਂ ਕਮੈਂਟ ਪੜ੍ਹਦਾ ਹੁੰਦਾ ਜਾ ਕੇ ਇਦਾਂ ਦੇ ਟ੍ਰੇਡਰਾਂ ਦੇ, ਬਾਈ ਸਾਨੂੰ ਦੱਸ ਦੇ, ਬਾਈ ਸਾਨੂੰ ਦੱਸ ਦੇ, ਬਾਈ ਬਾਈ ਜੀ ਇੱਕ ਜ਼ਿੰਦਗੀ ਦਾ ਅਸੂਲ ਸਮਝ ਲਓ, ਜਿੱਥੇ ਪੈਸਾ ਬਣਦਾ ਕੋਈ ਤੁਹਾਨੂੰ ਦੱਸੂ ਨਹੀਂ, ਅਗਲਾ ਆਪ ਬਣਾਊਗਾ। ਜੇ ਜੇ ਤੁਹਾਨੂੰ ਦੱਸਦਾ ਤੇ ਇਹਦੇ ਪਿੱਛੇ ਉਹਦਾ ਕੋਈ ਮੋਟਿਵ ਆ, ਉਹਦਾ ਕੋਈ ਕਾਰਨ ਆ। ਇਹ ਗੱਲ ਸਮਝਣ ਦੀ ਗੱਲ ਆ। ਨੌਜਵਾਨ ਮੁੰਡੇ ਕੁੜੀਆਂ ਜਿਹੜੇ ਬਾਹਰ ਆਏ ਆ ਉਹਨਾਂ ਦੇ ਲਈ ਆ ਕਿ ਉੜਦਿਆਂ ਮਗਰ ਨਾ ਲੱਗੀਏ, ਮਿਹਨਤ ਦੀ ਕਮਾਈ ਆ, ਮਿਹਨਤ ਕਰੋ, ਹੌਲੀ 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 ਬੰਦਾ ਸਟੈਂਡ ਹੋ ਜਾਂਦਾ। ਕੰਮ ਨੂੰ ਕੰਮ ਸਮਝ ਕੇ ਚੱਲੋ, ਹਰ ਇੱਕ ਜਗ੍ਹਾ ਬੰਦਾ ਜਿਹੜਾ ਉਹਦੇ ਪੈਰ ਲੱਗਦੇ ਆ। ਸੋ ਬਾਹਲਾ ਮੈਂ ਗਿਆਨ ਵੰਡਣ ਦੀ ਜਿਹੜੀ ਆ ਉਹ ਹੈਸੀਅਤ 'ਚ ਨਹੀਂ, ਜਾਂ ਬਹੁਤ ਗਿਆਨ ਮੈਂ ਵੰਡਣਾ ਨਹੀਂ ਚਾਹੁੰਦਾ, ਪਰ ਆਪਣੀ ਜ਼ਿੰਦਗੀ ਦੇ ਨਿੱਜੀ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਆ ਕਿ ਕਦੀ ਉੱਡਦਿਆਂ ਮਗਰ ਨਹੀਂ ਲੱਗਣਾ। ਬਹੁਤ ਬਹੁਤ ਸ਼ੁਕਰੀਆ। ਚੰਗਿਆ ਚੰਗਾ ਲੱਗਾ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਸ਼ੁਕਰੀਆ। ਚੜ੍ਹਦੀ ਕਲਾ।